ਹਾਂਜੀ ਬਾਬਿਓ ਬਈ, ਤੇ ਅੱਜ ਬਣਾਉਣ ਲੱਗਿਆ ਠੱਲਾਂ। ਇਹ ਮੈਂ ਛੋਟੀ ਵੀਡੀਓ ਬਣਾਉਂਗਾ, ਵਲੌਗ ਵਾਲੀ ਅੱਡ ਬਣਾਉਂਗਾ, ਠੀਕ ਹੈ। ਠੱਲਾਂ ਦਾ ਵਲੌਗ ਪਹਿਲਾਂ ਆਊਗਾ ਇੱਕ ਦਿਨ, ਜਿਹੜੀ ਆ ਹੁਣ ਮੈਂ ਵੀਡੀਓ ਬਣਾਉਂਗਾ ਹੈ ਨਾ, ਇਹ ਇੱਕ ਦਿਨ ਬਾਅਦ 'ਚ ਆਊਗਾ, ਠੀਕ ਹੈ। ਤੇ ਅੱਜ ਬਣਾਉਣਾ ਹੈ ਨਾ ਬਈ ਠੱਲਾਂ, ਜਿਵੇਂ ਕਿ ਤੁਹਾਨੂੰ ਪਤਾ, ਇਹਨਾਂ ਵਾਸਤੇ ਮੈਨੂੰ ਚਾਹੀਦੇ ਨੇ, ਇਹਨਾਂ ਵਾਸਤੇ ਚਾਹੀਦੇ ਨੇ ਕੋਪ ਵੀ ਮੈਨੂੰ, ਜਿਹੜੇ ਹਿਸਾਬ ਨਾਲ ਮੈਂ ਵਰਤਦਾ ਹੈ ਨਾ। ਕੋਪ ਤੋਂ ਬਾਅਦ ਇੱਕ ਬਲੇਡ, ਇੱਕ ਚੇਪੀ ਅਤੇ ਇੱਕ ਕਾਗਜ਼ ਅਤੇ ਇੱਕ ਕੈਂਚੀ ਅਤੇ ਇੱਕ ਹਾਂ ਚੀਜ਼ ਹੋਰ ਚਾਹੀਦੀ, ਉਹ ਮੈਂ ਲਿਆਉਣੀ ਭੁੱਲ ਗਿਆ, ਚਲੋ ਕੋਈ ਨਾ। ਇੱਕ ਚਾਹੀਦਾ ਲੈਟਰ ਬਈ, ਠੀਕ ਹੈ, ਲੈਟਰ। ਅਤੇ ਚਲੋ ਪਹਿਲਾਂ ਕੱਟ ਕੇ ਰੱਖੀਏ, ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ, ਦਿਖਾਉਣਾ ਗੱਲਬਾਤ। ਲਓ ਜੀ ਬਾਬਿਓ ਦੇਖੋ, ਐਵੇਂ ਦੀ ਤੁਹਾਨੂੰ ਬਣਾ ਲੈਣੀ ਆ ਬਈ ਕੱਟ ਕੇ, ਠੀਕ ਹੈ। ਕਾਲਾ ਜਿਹਾ ਜਿਹੜਾ ਹੈਗਾ ਤੀ ਪੈਨ ਦਾ ਕੋਪ, ਅਤੇ ਦੋ ਬਣਾ ਲਈਆਂ ਆਪਾਂ ਨੇ, ਠੀਕ ਆ। ਅਤੇ ਕੱਟਣੀਆਂ ਅਤੇ ਬਹੁਤ ਬਰਾਬਰ ਕਰਨੀਆਂ ਔਖੀਆਂ ਬਹੁਤ ਨੇ ਹੈ ਨਾ। ਆਹ ਦੇਖੋ ਬਾਹਲਾ ਹੋ ਜਾਂਦਾ ਗੰਦ ਜਿਹਾ, ਦੇਖੋ। ਅਤੇ ਹੁਣ ਬਈ ਹੈ ਨਾ ਕੀ ਕਰਨਾ ਤੁਹਾਨੇ, ਮਤਲਬ ਵੀ ਇਹਦੇ ਸਾਈਜ਼ ਦੀਆਂ ਐਂ ਗੋਲ ਘੁਮਾ ਕੇ ਜਿੰਨੇ ਤੱਕ ਆਉਂਦਾ ਓਨਾ ਕੱਟੋ, ਠੀਕ ਹੈ। ਅਤੇ ਹੁਣ ਆਪਾਂ ਕੱਟਦੇ ਹਾਂ ਬਈ, ਠੀਕ ਆ, ਸਾਰਿਆਂ ਦੇ ਕਰਦੇ ਹਾਂ ਫਿਰ ਸ਼ੇਅਰ ਤੁਹਾਡੇ ਨਾਲ। ਜੀ ਬਾਬੂ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਐਂ ਕੱਟ ਲੈਣਾ ਬਈ ਪੇਜ ਦਾ, ਠੀਕ ਹੈ, ਇੰਨਾ ਕੁ। ਅਤੇ ਹੁਣ ਇਹਦੇ ਉੱਤੇ ਲਿਖਣਾ ਜੋ ਵੀ ਕੁਛ ਲਿਖਣਾ, ਠੀਕ ਹੈ, ਨੰਬਰ, ਨਾਮ, ਕੁਛ ਵੀ, ਸਾਰਾ ਕੁਛ, ਠੀਕ ਹੈ, ਜੋ ਵੀ ਕੁਛ ਲਿਖਣਾ ਤੁਹਾਡੀ ਮਰਜ਼ੀ ਹੈ, ਮੈਂ ਤਾਂ ਨੰਬਰ ਹੀ ਲਿਖਦਾ ਹੁੰਦਾ ਬਸ ਕੀ। ਅਤੇ ਇਹ ਲਿਖ ਕੇ ਬਈ ਇਹਦੇ ਉੱਤੇ ਨੰਬਰ, ਫਿਰ ਚੇਪੀ ਨਾਲ ਮਤਲਬ ਲੈਮੀਨੇਸ਼ਨ ਲਾ ਲਓ, ਮਤਲਬ ਹੈ ਨਾ ਵੀ ਪਾਣੀ ਪੂਣੀ ਨਾਲ ਖਰਾਬ ਨਾ ਹੋਵੇ, ਫਿਰ ਉਹ ਕਰਾਂਗੇ। ਅਤੇ ਨੰਬਰ ਲਾ ਕੇ ਦਿਖਾਉਣਾ ਵੀ ਤੁਹਾਨੂੰ। ਆਹ ਦੇਖੋ ਚੇਪੀ 'ਚ ਆ ਗਿਆ ਹੁਣ ਇਹ, ਠੀਕ ਹੈ। ਸਾ ਨੰਬਰ ਕੋਈ ਨਾ ਮੈਂ ਉਹ ਕਰ ਦੂੰਗਾ, ਠੀਕ ਆ ਬਈ। ਦੇਖ ਲਓ ਐਂ ਕਰਕੇ। ਅਤੇ ਬਸ ਹੁਣ ਜਿਹੜਾ ਸਾਈਡ ਵਾਲਾ ਬੈਕਗਰਾਊਂਡ ਦਾ ਮਤਲਬ ਉਹ ਆ, ਉਹ ਕੱਟ ਕੇ ਬਸ ਲਾ ਦੇਣਾ। ਤਾਂ ਲਓ ਜੀ ਬਾਬਿਓ, ਆਹ ਕਰ ਲਈ ਵੀ ਆਪਾਂ ਠੱਲ ਤਿਆਰ, ਠੀਕ ਹੈ। ਅਤੇ ਹੁਣ ਇਹਨੂੰ ਕੀ ਕਰਨਾ ਆਪਾਂ ਨੇ, ਜਿਹੜਾ ਇਹਦਾ ਆਲੇ ਦੁਆਲੇ ਮਤਲਬ ਆਹ ਚੇਪੀ ਜਿਹੀ ਆ, ਠੀਕ ਹੈ, ਇਹਨੂੰ ਲੈਟਰ ਨੂੰ ਮਚਾ ਦੇਣਾ ਕਿਉਂਕਿ ਨਾਲ ਲੱਗ ਜੂਗੀ। ਲਓ ਜੀ ਬਾਬਿਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਦੇਖਣ ਲੱਗ ਰਿਹਾ, ਠੀਕ ਹੈ, ਠੱਲ ਆਪਣੀ ਤਿਆਰ ਹੈ, ਠੀਕ ਹੈ ਬਾਬਿਓ। ਆਹ ਦੇਖੋ, ਬਈ ਜਿਹੜੀ ਆਹ ਆਲੇ ਦੁਆਲੇ ਕਰੀ ਆ, ਇਹ ਵੀ ਸਾਰਾ ਹੋ ਗਿਆ ਓਕੇ। ਤੇ ਹੁਣ ਬਣਾਉਣੇ ਆ ਹੋਰ ਠੱਲ, ਠੀਕ ਹੈ, ਫਿਰ ਕਰਦੇ ਹਾਂ ਸ਼ੇਅਰ। ਤਾਂ ਹਾਂਜੀ ਬਾਬਿਓ, ਹੁਣ ਲਾਈ ਆ ਫਲੈਸ਼ ਥੋੜ੍ਹੀ ਜਿਹੀ ਤੇ ਦੇਖ ਲਓ ਬਈ ਠੱਲਾਂ, ਠੀਕ ਹੈ, ਵੱਡੀਆਂ ਛੋਟੀਆਂ ਵੀ ਹੋ ਗਈਆਂ ਹਨਾ। ਲਓ ਜੀ, ਠੱਲਾਂ ਬਣ ਕੇ ਆਪਣੇ ਤਿਆਰ ਨੇ, ਠੀਕ ਆ ਬਾਬਿਓ। ਤੇ ਬਸ ਇੰਨੀ ਕੁ ਆਪਣੀ ਵੀਡੀਓ ਸੀਗੀ ਹਨਾ ਅੱਜ ਦੀ। ਜੇ ਵਧੀਆ ਲੱਗੀ ਹਨਾ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਠੱਲਾਂ ਤੁਹਾਨੂੰ ਲੱਗਾ ਬਈ ਕਿਵੇਂ ਬਣਾਉਣੀ ਨਾ ਤਾਂ ਬਣਾ ਲਿਓ, ਠੀਕ ਹੈ। ਇੱਕ ਦੋ ਕਮੈਂਟਾਂ ਕਰਕੇ ਮੈਂ ਕਿਹਾ ਚੱਲ ਦੱਸ ਦਿੰਦੇ ਹਾਂ ਹਨਾ, ਪਹਿਲਾਂ ਵੀ ਪਿਛਲੀ ਵਾਰ ਵੀ ਆਉਂਦੇ ਸੀ, ਹੁਣ ਫੇਰ ਆਏ ਨੇ, ਕਹਿੰਦਾ ਠੱਲਾਂ ਵਾਲੀ ਇੱਕ ਵੀਡੀਓ ਬਣਾਓ। ਪਹਿਲਾਂ ਜੇ ਟਾਈਮ ਜਿਹਾ ਲੱਗਿਆ ਨਾ, ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਹਾਂ, ਠੀਕ ਆ ਬਾਬਾ। ਠੱਲਾਂ ਬਣ ਕੇ ਰੈਡੀ ਨੇ ਆਪਣੀਆਂ। ਚਲੋ ਬਈ, ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। Bye bye.